ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੀ ਝੋਨੇ ਦੇ ਬੀਜਾਂ ਬਾਰੇ, ਕਿਉਂਕਿ ਹੁਣ ਪਨੀਰੀ ਬੀਜਣ ਦਾ ਸਮਾਂ ਨੇੜੇ ਆਉਂਦਾ ਜਾਂਦਾ ਅਤੇ ਬਾਜ਼ਾਰਾਂ ਦੇ ਵਿੱਚ ਇੰਨੇ ਕੁ ਜ਼ਿਆਦਾ ਬੀਜ ਆ ਕਿ ਬੰਦਾ ਕਨਫਿਊਜ਼ ਹੋ ਜਾਂਦਾ ਕਿਹੜਾ ਬੀਜੀਏ, ਕਿਹੜਾ ਨਾ ਬੀਜੀਏ। ਸੋ ਜਿਹੜਾ ਆਪਾਂ ਝੋਨਾ ਪਿਛਲੇ ਆਪਾਂ ਕੁਝ ਚਾਲ ਸਾਲਾਂ ਤੋਂ ਜਿਹੜਾ ਬੀਜਦੇ ਆ ਰਹੇ ਹਾਂ, ਉਹਦੇ ਬਾਰੇ ਤੁਹਾਨੂੰ ਆਪਾਂ ਡਿਟੇਲ 'ਚ ਜਾਣਕਾਰੀ ਦੇਵਾਂਗੇ। ਕੋਈ ਬਿਮਾਰੀ ਨਹੀਂ, ਝਾੜ ਵੀ ਚੰਗਾ ਅਤੇ ਪੈਲੀ ਵੀ ਟਾਈਮ ਨਾਲ ਵਿਹਲੀ, ਕਿਉਂਕਿ ਸਾਡੇ ਏਰੀਏ ਦੇ ਵਿੱਚ ਇੱਥੇ ਸਬਜ਼ੀ ਬਹੁਤ ਲੱਗਦੀ ਆ, ਮਟਰ ਬਹੁਤ ਜ਼ਿਆਦਾ ਲੱਗਦਾ। ਅਸੀਂ ਉਹ ਵਰਾਇਟੀ ਬੀਜਣੀ ਹੁੰਦੀ ਹੈ ਜਿਹੜੀ ਟਾਈਮ ਨਾਲ ਪੈਲੀ ਵਿਹਲੀ ਹੋ ਜਾਏ ਅਤੇ ਝਾੜ ਵੀ ਸਦਾ ਵਧੀਆ ਰਹੇ। ਸੋ ਗੱਲ ਕਰਦੇ ਹਾਂ ਜੀ ਪਹਿਲਾਂ ਹੁਣ ਇੱਕ ਸੌ ਇਕੱਤੀ ਝੋਨੇ ਦੀ। ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ ਵੀ ਇੱਕ ਸੌ ਇਕੱਤੀ ਝੋਨਾ ਦਾ ਝਾੜ ਚੰਗਾ, ਪਰ ਮੈਂ ਤੁਹਾਨੂੰ ਕਹੂੰਗਾ ਵੀ ਇੱਕ ਸੌ ਇਕੱਤੀ ਝੋਨਾ ਜੇ ਲਾਉਣਾ ਵੀ ਆ ਤਾਂ ਕਿੱਲੇ ਖੰਡ ਤੋਂ ਵੱਧ ਨਾ ਲਾਇਓ, ਲਾ ਕੇ ਪਹਿਲਾਂ ਚੈੱਕ ਜ਼ਰੂਰ ਕਰ ਲਿਓ, ਕਿਉਂਕਿ ਉਹਦੇ ਵਿੱਚ ਉਹਨੂੰ ਬਹੁਤ ਜ਼ਿਆਦੀਆਂ ਬਿਮਾਰੀਆਂ ਆਉਂਦੀਆਂ ਜੀ। ਬੌਣਾ ਰੋਗ ਉਹ 'ਚ ਆਉਂਦਾ, ਉਹ ਬਲਾਈਟ ਉਹਨੂੰ ਪੈਂਦੀ ਆ, ਸ਼ੀਥ ਫਲਾਈਟ ਉਹਨੂੰ ਪੈਂਦੀ ਆ। ਸੋ ਇਹ ਜਿਹੜੇ ਝੋਨੇ ਦੇ ਉੱਤੇ ਜੇ ਤੁਸੀਂ ਤਜਰਬਾ ਕਰਨਾ ਤਾਂ ਥੋੜ੍ਹਾ ਜਿਹਾ ਥੋੜ੍ਹੇ ਥਾਂ ਦੇ ਵਿੱਚ ਤੁਸੀਂ ਇਹਨੂੰ ਲਾ ਕੇ ਵੇਖਿਓ। ਸੋ ਜੇ ਬਿਮਾਰੀ ਤੋਂ ਬਿਲਕੁਲ ਰਹਿਤ ਝੋਨੇ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਸਭ ਤੋਂ ਪਹਿਲੇ ਨੰਬਰ 'ਤੇ ਆਉਂਦਾ ਪੀ ਆਰ ਚਾਲੀ ਬਤਾਲੀ, ਪੀ ਆਰ ਪੰਤਾਲੀ, ਪੀ ਆਰ ਸੰਤਾਲੀ ਅਤੇ ਜਨਕ ਟੂ ਦੀਕਸ਼ਾ। ਇਹਨਾਂ ਝੋਨਿਆਂ ਨੂੰ ਜਿਹੜੀ ਆ ਬਹੁਤ ਬਿਮਾਰੀ ਘੱਟ ਪੈਂਦੀ ਆ, ਪਰ ਇਹਨਾਂ ਦੀ ਇੱਕ ਪ੍ਰੋਬਲਮ ਹੈ ਵੀ ਇਹ ਵੱਧ ਥੋੜ੍ਹਾ ਜ਼ਿਆਦਾ ਜਾਂਦੇ ਆ, ਇਹਨਾਂ ਨੂੰ ਖਾਦ ਆਪਾਂ ਨੂੰ ਬਿਲਕੁਲ ਹਿਸਾਬ ਨਾਲ ਪਾਉਣੀ ਪਊਗੀ। ਸੋ ਇਹਨਾਂ ਦਾ ਝਾੜ ਜਿਹੜਾ ਵਾ ਤੀਹ ਤੋਂ ਬੱਤੀ ਕੁਇੰਟਲ ਦੇ ਵਿੱਚ ਰਹਿੰਦਾ ਵਾ। ਸੋ ਅਸੀਂ ਜਿਹੜੀਆਂ ਵਰਾਇਟੀਆਂ ਲਾਉਂਦੇ ਹਾਂ, ਕਿਉਂਕਿ ਅਸੀਂ ਪੈਲੀ ਛੇਤੀ ਵਿਹਲੀ ਕਰਨੀ ਹੁੰਦੀ ਹੈ, ਅਸੀਂ ਸਭ ਤੋਂ ਪਹਿਲਾਂ ਜਿਹੜਾ ਝੋਨਾ ਕਵੇਰੀ ਵਾਲਿਆਂ ਦਾ ਬਹੱਤਰ ਨੜਿਨਵੇਂ ਬਹੁਤ ਵਧੀਆ ਵਰਾਇਟੀ ਆ, ਬਹੁਤ ਸੋਹਣੇ ਦਾਣੇ ਹੁੰਦੇ ਉਹਦੇ। ਝਾੜ ਪਿਛਲੀ ਵਾਰੀ ਪੈਂਤੀ ਕੁਇੰਟਲ ਤੱਕ ਨਿਕਲਿਆ ਸੀਗਾ, ਉਹ ਅਸੀਂ ਬੀਜਦੇ ਹਾਂ। ਸੋ ਜਿਸ ਤਰ੍ਹਾਂ ਮੱਕੀ ਵਾਲੀਆਂ ਪੈਲੀਆਂ ਵਾ ਜਾਂ ਹੋਰ ਕਿਸੇ ਕਾਰਨਾਂ ਕਰਕੇ ਪੈਲੀ ਵਿਹਲੀ ਆਪਣੀ ਨਹੀਂ ਛੇਤੀ ਹੁੰਦੀ, ਲੇਟ ਬਿਜਾਈ ਕਰਨੀ ਆ, ਤਾਂ ਸਭ ਤੋਂ ਬੈਸਟ ਜਿਹੜੀ ਆ ਪੀ ਆਰ ਇੱਕ ਸੌ ਛੱਬੀ। ਜਿੰਨਾ ਆਪਾਂ ਇਹਨੂੰ ਜੁਲਾਈ ਮਹੀਨੇ ਦੇ ਵਿੱਚ ਲਾਵਾਂਗੇ ਤਾਂ ਇਹਦਾ ਝਾੜ ਪੈਂਤੀ ਕੁਇੰਟਲ ਜਿਹੜਾ ਉਹ ਨਿਕਲਦਾ ਅਤੇ ਬਿਮਾਰੀ ਬਿਲਕੁਲ ਨਹੀਂ ਇਹਨੂੰ ਕੋਈ ਹੈਗੀ। ਸੋ ਜਿੰਨੀਆਂ ਵਰਾਇਟੀਆਂ ਆਪਾਂ ਤੁਹਾਨੂੰ ਦੱਸੀਆਂ ਛੇਤੀ ਪੱਕਣ ਵਾਲੀਆਂ, ਇਹਨਾਂ ਵਿੱਚੋਂ ਜਿਹੜੀ ਮਰਜ਼ੀ ਵਰਾਇਟੀ ਤੁਸੀਂ ਲਾ ਲਓ, ਬਹੁਤ ਵਧੀਆ ਰਿਜ਼ਲਟ ਇਹਨਾਂ ਦੇ ਆਪਾਂ ਲਏ ਹੋਏ ਆ। ਜਿੰਨੇ ਲੰਮੇ ਸਮੇਂ ਲਈ ਤੁਸੀਂ ਵਰਾਇਟੀ ਲਾਓਗੇ, ਉਨਾ ਜਿਹੜਾ ਉਹ 'ਚ ਬਿਮਾਰੀ ਵੱਧ ਆਊਗੀ। ਸੋ ਧੰਨਵਾਦ ਜੀ।